ਮੇਰੀ ਜਨਮ ਭੂਮੀ ਪੜਿਆ, ਮੇਰੇ ਉਹ ਦੋਸਤ ਮਿੱਤਰ ਜਿਨ੍ਹਾਂ ਨਾਲ ਪਹਿਲੀ ਵਾਰ ਮੈਂ ਗੁੱਲੀ ਡੰਡਾ ਖੇਡਿਆ, ਬਾਂਦਰ ਕੀਲਾ ਖੇਡਿਆ, ਹੋਰ ਸ਼ਰਾਰਤਾਂ ਕੀਤੀਆਂ, ਮੱਝਾਂ ਚਾਰੀਆਂ, ਖੇਤੀ ਕੀਤੀ। ਮੇਰੇ ਸਾਰੇ ਚਾਚੇ, ਤਾਏ, ਚਾਚੀਆਂ, ਤਾਈਆਂ, ਭਾਬੀਆਂ, ਭੈਣਾਂ, ਹੁਣ ਤਾਂ ਛੋਟੀਆਂ ਭਤੀਜੀਆਂ, ਭਤੀਜੇ ਵੀ ਆ ਗਏ। ਮੈਨੂੰ ਬੜੀ ਖੁਸ਼ੀ ਹੈ, ਅੱਜ ਬੜੀ ਦੇਰ ਬਾਅਦ ਮੈਂ ਤੁਹਾਡੇ ਕੋਲੇ ਆਇਆ। ਤੁਹਾਨੂੰ ਪਤਾ ਮੈਂ ਕਦੇ ਵੋਟਾਂ ਮੰਗਣ ਨਹੀਂ ਆਉਂਦਾ, ਕਿਉਂਕਿ ਜੇ ਇਸ ਪਿੰਡ 'ਚੋਂ ਹੀ ਵੋਟਾਂ ਮੰਗਣੀਆਂ ਪੈ ਗਈਆਂ ਫਿਰ ਹੋਰ ਕਿਤੋਂ ਉਮੀਦ ਕਰਾਂਗੇ? ਤਾਂ ਮੈਂ ਇੱਥੇ ਹੀ ਆਉਣਾ ਹੁੰਨਾ, ਆ ਕੇ ਤੁਹਾਨੂੰ ਇਹ ਕਹਿਣਾ ਹੁੰਨਾ ਕਿ ਆਪਣਾ ਚੋਣ ਨਿਸ਼ਾਨ ਆ ਹੈ, ਤਾਂ ਤੁਸੀਂ ਮੇਰੇ ਵਾਸਤੇ ਵੋਟਾਂ ਮੰਗਦੇ ਹੁੰਦੇ ਹੋ। ਇਹੀ ਇੱਕ ਖੂਬੀ ਹੈ, ਪੂਰੇ ਦੇਸ਼ ਦੇ ਵਿੱਚ ਜਾਣੀ ਜਾਂਦੀ ਹੈ। ਇੱਕ ਪਿੰਡ ਸਤੌਜ ਹੈ ਜਿੱਥੇ ਲੀਡਰ ਜਿਹੜਾ ਉਹ ਵੋਟਾਂ ਨਹੀਂ ਮੰਗਦਾ, ਲੋਕ ਉਹਦੇ ਵਾਸਤੇ ਵੋਟਾਂ ਮੰਗਦੇ ਆ। ਔਰ ਇਹ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਧੜੇ 'ਚ ਵੰਡਾਂ, ਪੱਖਪਾਤ ਕਰਾਂ। ਮੇਰੇ ਬਜ਼ੁਰਗ ਬੈਠੇ ਨੇ, ਐਸੇ ਐਸੇ ਜਗ੍ਹਾ ਤੇ ਬਹੁਤ ਵਾਰੀ ਮੈਂ ਪੰਚਾਇਤ 'ਚ ਵੀ ਆਇਆ, ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਵੀ ਆਇਆ, ਜਦੋਂ ਮੈਂ ਕਲਾਕਾਰ ਹੁੰਦਾ ਸੀ ਮੈਂ ਉਦੋਂ ਵੀ ਆਇਆ। ਹੁਣ ਜਦੋਂ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ ਕਿਰਪਾ ਕਰਤੀ ਕਿ ਆਪਾਂ ਪੰਜਾਬ ਦੇ ਮੁੱਖ ਮੰਤਰੀ ਬਣਾਤੇ, ਮੈਂ ਉਦੋਂ ਵੀ ਇੱਥੇ ਆਇਆ, ਪਰ ਆਇਆ ਮੈਂ ਤਿੰਨੇ ਚਾਰੇ ਵਾਰੀ ਤੁਹਾਡਾ ਪੁੱਤ ਭਤੀਜਾ ਬਣ ਕੇ ਆਇਆ। ਮੈਂ ਕੋਈ ਮੁੱਖ ਮੰਤਰੀ ਬਣ ਕੇ ਜਾਂ ਕੋਈ ਕਲਾਕਾਰ ਬਣ ਕੇ ਜਾਂ ਕੋਈ ਵੱਡਾ ਬਣ ਕੇ ਨਹੀਂ ਆਇਆ, ਮੈਂ ਤੁਹਾਡੇ ਤੋਂ ਛੋਟਾ ਬਣ ਕੇ ਆਇਆ ਔਰ ਰਹੂੰਗਾ ਵੀ ਛੋਟਾ। ਗੁਰਜੰਟ ਸਿੰਘ ਜੀ ਬੈਠੇ, ਗੱਟੋ ਕਹਿ ਦਿੰਦੇ ਆ ਪਿਆਰ ਨਾਲ, ਸਾਹਮਣੇ ਉਹਨਾਂ ਦਾ ਬੇਟਾ ਬੈਠਾ, ਜਗਰੂਪ ਬੈਠਾ, ਮਿੰਦੀ ਬੈਠਾ, ਗੁਰਜੰਟ ਬੈਠਾ, ਮੇਵਾ ਬੈਠਾ। ਮੈਂ ਕਿਹਨੂੰ ਨਹੀਂ ਜਾਣਦਾ, ਸ਼ਾਇਦ ਇਹਨਾਂ ਨੂੰ ਤੁਹਾਨੂੰ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ, ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ। ਚਾਚੀਆਂ, ਤਾਈਆਂ, ਮਹਿਤੇ ਹੋ ਰਹੀ, ਬਲੌਰ ਹੋ ਰਹੀ, ਰੋਹੀ ਹੋ ਰਹੀ, ਮੈਨੂੰ ਕਦੇ ਨਹੀਂ ਭੁੱਲਦੇ।
ਭੋਲੂ ਹੋਰੀ, ਪ੍ਰਗਟ ਹੋਰੀ, ਟਹਿਲੇ ਹੋਰੀ, ਕਦੇ ਨਹੀਂ ਭੁੱਲੇ। ਪਹਿਲਾਂ ਚਲੋ ਮੈਂ ਕੈਸਟਾਂ ਕੁਸਟਾਂ 'ਚ ਜ਼ਿਆਦਾ ਨਾਂ ਲੈ ਦਿੰਦਾ ਸੀ, ਹੁਣ ਮੈਨੂੰ ਥੋੜ੍ਹਾ ਜਿਹਾ ਮੌਕਾ ਭਾਸ਼ਣਾਂ 'ਚ ਨਹੀਂ ਮਿਲਦਾ, ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਭੁੱਲ ਗਿਆ। ਅੱਜ ਪਿੰਡ ਤੋਂ ਬਾਹਰਲੇ ਵੀ ਆਏ ਹੋਏ, ਬਹਾਦਰ ਖੜਾ ਚੀਮਿਆਂ ਤੋਂ ਇਹ ਮੁੰਡਾ ਮੇਰੇ ਨਾਲ ਪੜ੍ਹਦਾ ਹੁੰਦਾ ਸੀ 10ਵੀਂ 'ਚ,
ਮੈਂ ਵੀ ਪੜ੍ਹਦਾ ਹਾਂ ਕਰਨਾ।
ਮਿਸਤਰੀਆਂ ਦੇ 12 ਖੜਾ।